ਕਲਗੀਆਂ ਵਾਲੇ ਪਾਤਸ਼ਾਹ ਮਰ ਨੇ ਭਰੇ ਦੀਵਾਨ ਵਿੱਚ ਇੱਕ ਐਲਾਨ ਕੀਤਾ ਸਿੰਘੋ ਅੱਜ ਤੋਂ ਬਾਅਦ ਜਿੰਨੇ ਸਾਡੇ ਦਰਬਾਰ ਚ ਆਉਣਾ ਨਾ ਉਹ ਇਸ ਮਾਇਆ ਦੀ ਜਗ੍ਹਾ ਤੇ ਜੰਗੀ ਸਮਾਨ ਲੈ ਕੇ ਆਓ ਨੇਜੇ ਢਾਲਾਂ ਬੰਦੂਕਾਂ ਪਰਛੇ ਜਿਹੜਾ ਇਹੋ ਜਿਹਾ ਜੰਗੀ ਸ਼ਸਤਰ ਸਾਨੂੰ ਭੇਟ ਕਰੇਗਾ ਸਾਡੀ ਉਹਦੇ ਉੱਤੇ ਅਤੀ ਪ੍ਰਸੰਤਾ ਹੋਏਗੀ ਇਸ ਗੱਲ ਨੂੰ ਭਾਈ ਲਾਲ ਸਿੰਘ ਨੇ ਸੁਣਿਆ ਜੋ ਇੱਕ ਮਿਸਤਰੀ ਸਿੰਘ ਸੀ ਇਹ ਕਾਰੀਗਰ ਦੇ ਦਾ ਕੰਮ ਕਰਿਆ ਕਰਦਾ ਸੀ ਉਹਨੇ ਮਹਾਰਜ ਵਾਸਤੇ ਤਿੰਨ ਸ਼ਸਤਰ ਤਿਆਰ ਕੀਤੇ ਇੱਕ ਨੇਜਾ ਇੱਕ ਤਲਵਾਰ ਤੇ ਇੱਕ ਢਾਲ ਤਿੰਨੇ ਚੀਜ਼ਾਂ ਲੈ ਕੇ ਸਹਿਬਾਂ ਦੇ ਦਰਬਾਰ ਚ ਆ ਗਿਆ ਵਾਰੀ ਆਈ ਮੱਥਾ ਟੇਕਿਆ ਸਤਿਗੁਰੂ ਨੇ ਪਹਿਲਾਂ ਨੇਜਾ ਵੇਖਿਆ ਆਖਿਆ ਭਾਈ ਲਾਲ ਸਿੰਘਾ ਤੇਰਾ ਨੇਜਾ ਬੜਾ ਵਧੀਆ ਇਹ ਲਾਗੇ ਖਲੋਤੇ ਭਾਈ ਆਲਮ ਸਿੰਘ ਨੂੰ ਸਤਿਗੁਰਾਂ ਨੇ ਫੜਾ ਦਿੱਤਾ ਆਲਮ ਸਿੰਘ ਇੱਕ ਉਹ ਗੁਰੂ ਦਾ ਸਿੱਖ ਸੀ ਜਿਨੂੰ ਦੋ ਕਹਂ ਤਿਆ ਤੋਂ ਵੱਧ ਕਿਸੇ ਨੇ ਸੁਧਿਆ ਨਹੀਂ ਸੀ ਦੇਖਿਆ ਭਾਈ ਆਲਮ ਸਿੰਘ ਵੀ ਐਹੋ ਜਿਹਾ ਸਿੱਖ ਸੀ ਜੇਕਰ ਤੇ ਦੁਸ਼ਮਣ ਦਾ ਘੇਰਾ ਪੈ ਜਾਣਾ ਨਾ ਤੇ ਅੱਠ ਅੱਠ ਫੁੱਟ ਉੱਚੀ ਛਾਲ ਮਾਰ ਕੇ ਘੇਰੇ ਤੋਂ ਨਿਕਲ ਜਾ ਕਰਦਾ ਸੀ ਸਤਿਗੁਰ ਨੇ ਨੇਜਾ ਇਹਨੂੰ ਫੜਾਇਆ ਫਿਰ ਸਤਿਗੁਰਾਂ ਨੇ ਤਲਵਾਰ ਵੇਖੀ ਆ ਕਾਬੀ ਤੇਰੀ ਤਲਵਾਰ ਵੀ ਬੜੀ ਵਧੀਆ ਫਿਰ ਮਰਨੇ ਢਾਲ ਵੇਖੀ ਤੇ ਢਾਲ ਨੂੰ ਮਰਨੇ ਤੀਰ ਦੇ ਨਾਲ ਟੁਲਕਾ ਕੇ ਵੇਖਿਆ ਦੇਖਿਆ ਵਾ ਵਾ ਉਹ ਲਾਲ ਸਿੰਘਾ ਵਾ ਓ ਪੁੱਤਰਾ ਮੈਂ ਢਾਲਾਂ ਬੜੀਆਂ ਵੇਖੀਆਂ ਪਰ ਜਿਹੜੀ ਤੂੰ ਢਾਲ ਲੈ ਕੇ ਆਇਆ ਨਾਲ ਇਸ ਢਾਲ ਨੂੰ ਤੇ ਮੈਂ ਆਪਣੇ ਕਮਰ ਕੱਸੇ 'ਚ ਰੱਖੂਗਾ ਹੁਣ ਜਦੋਂ ਕਿਸੇ ਦੀ ਸੋਧਾ ਹੋਵੇ ਤੇ ਉਹਨੂੰ ਫਿਰ ਹੌਮੇ ਨਾ ਆਵੇ ਇਹ ਤੇ ਕੋਈ ਵਿਰਲਾ ਮਨੁੱਖ ਜੇ ਆਂਦਾ ਮਹਾਰਾਜ ਜੀ ਇਹ ਢਾਲ ਮੈਂ ਆਪਣੇ ਹੱਥਾਂ ਨਾਲ ਤਿਆਰ ਕੀਤੀ ਆ ਜੇ ਕੋਈ ਆਖੇ ਵੀ ਇਹਦੇ ਵਿੱਚੋਂ ਗੋਲੀ ਮਾਰ ਕੇ ਕੱਢ ਦੀਏ ਮਹਾਰਾਜ ਕੋਈ ਗੋਲੀ ਨਹੀਂ ਕੱਢ ਸਕਵਾ ਸਤਿਗੁਰੂ ਕਹਿਣ ਲੱਗੇ ਕੋਈ ਵੀ ਆਂਦਾ ਕੋਈ ਵੀ ਅਜ਼ਮਾ ਕੇ ਵੇਖ ਲੋ ਜਿਸ ਵੇਲੇ ਉਹ ਲੱਖੇ ਨਾਲ ਮਹਾਰਾਜ ਨੇ ਢਾਲ ਵਗਾ ਕੇ ਲਾਲ ਸਿੰਘ ਵੱਲੇ ਮਾਰੀ ਵੇ ਬਚਨ ਪਤਾ ਕੀ ਕੀਤੇ ਓਏ ਚੋਕ ਲੈ ਜਾ ਢਾਲ ਤੇਰੀ ਹੈ ਨਾ ਦਰਬਾਰ ਜੋਗੀ ਤੇ ਜੋਧੀਆਂ ਦੇ ਭੇੜ ਇੱਥੇ ਹੋਵਣੇ ਨੇ ਪਾਰੇ ਜੇ ਲਾਲ ਸਿੰਘ ਨੇ ਆਖਿਆ ਮਹਾਰਾਜ ਹੁਣੇ ਤਿਆਂਦੇ ਸਿੱтье ਢਾਲ ਬੜੀ ਵਧੀਆ ਇਹਦੇ ਵਰਗੀ ਅੱਗੇ ਢਾਲ ਨਹੀਂ ਵੇਖੀ ਇਨੂੰ ਮੈਂ ਆਪਣੇ ਕਮਰਕੱਸੇ 'ਚ ਰੱਖੂੰਗਾ। ਉਹ ਮਿੰਟਾਂ ਜਿਹਨੂੰ ਕੀ ਤੇੜ ਆ ਗਿਆ। ਸਤਿਗੁਰੂ ਕਹਿਣ ਲੱਗੇ ਲਾਲ ਸਿੰਘਾ ਜਦੋਂ ਤੂੰ ਢਾਲ ਨੂੰ ਲੈ ਕੇ ਆਇਆ ਸੀ ਨਾ ਤੇਰੀ ਢਾਲ ਉਦੋਂ ਸੇਵਾ ਦੇ ਨਾਲ ਸੁਗੰਧਤ ਸੀ। ਵਾਹ ਵਾਹ। ਉਦੋਂ ਇਹਦੇ ਵਿੱਚੋਂ ਸੇਵਾ ਦੀ ਸੁਗੰਧ ਹੀ ਆਉਂਦੀ ਸੀ। ਹੁਣ ਇਹਦੇ ਵਿੱਚੋਂ ਹਉਮੇ ਦੀ ਦਰਗੰਧ ਆਉਂਦੀ ਆ। ਤੇਰੀ ਢਾਲ ਨੇ ਇੱਥੇ ਕੰਮ ਨਹੀਂ ਕਰਨਾ। ਇੱਥੇ ਤੇ ਬੜੇ ਬੜੇ ਤਕੜੇ ਯੋਧੇ ਬੈਠੇ ਆ ਵਾਹ ਉਹ ਲਾਲ ਸਿੰਘਾ ਗੋਲੀ ਬੜੀ ਬੁਰੀ ਬਲਾਈ ਜਿੱਥੇ ਵੱਜਦੀ ਉਥੇ ਛੜਦੀ ਕੁਝ ਨਹੀਂ ਉਹ ਤੇਰੀ ਢਾਲ ਨੇ ਇਥੇ ਕੰਮ ਨਹੀਂ ਕਰਨਾ ਇੱਥੇ ਇੱਥੇ ਬੜੇ ਬਹਾਦਰ ਯੋਧੇ ਬੈਠੇ ਆ ਮਹਾਰਾਜ ਕਿਹੋ ਜੇ ਯੋਧੇ ਬੈਠੇ ਆ ਮੇਰਾ ਸਿੰਘ ਤੇ ਇੱਕ ਥੱਪੜ ਮਾਰ ਦੇ ਨਾ ਤੇਰੀ ਢਾਲ ਦੇ ਹਜ਼ਾਰਾਂ ਠਿੱਕ ਨੇ ਕਰਕੇ ਰੱਖ ਦੇ ਇੱਥੇ ਤੇ ਉਹ ਉਹ ਜੋਦੇ ਬੈਠੇ ਆ ਆ ਜਿਹੜੇ ਸੱਤ ਸੱਤ ਤਵੀਆਂ ਨੂੰ ਪਾੜ ਕੇ ਤੇ ਹਾਥੀ ਦਾ ਮੱਥਾ ਵਿੰਦ ਦਿੰਦੇ ਆ ਤੂੰ ਗੱਲਾਂ ਢਾਲਦੀਆਂ ਕਰਦਾ ਜੈਨੂੰ ਲੈ ਜਾ ਇਹਨੂੰ ਹੋਰ ਲੋ ਆ ਥੱਪਲਾ ਇਹਨੂੰ ਹੋਰ ਆਬਾਂ ਦੇਣਾ ਇਹਨੂੰ ਹੋਰ ਪੈਪਰ ਚੜ੍ਹਾ ਲਾ ਦਿਨ 14ਵੇਂ ਨੂੰ ਲੈ ਕੇ ਆਈ ਕਿਸੇ ਸਿੰਧ ਦੇ ਕੋਲੋਂ ਗੋਲੀ ਮਾਰ ਕੇ ਤੇਰੀ ਢਾਲ ਦੀ ਪਰ ਕਰਾਂਗੇ ਲਾਲ ਸਿੰਘ ਸੋਚ ਸੋਚ ਲੱਗ ਪਿਆ ਵੀ ਇਹ ਬਣਿਆ ਕੀ ਤੂੰ ਸੋਚਿਆ ਨਹੀਂ ਤੂੰ ਕਿਹੜੇ ਦਰਬਾਰ ਚ ਖਲੋਤਾ ਗੁਰੂ ਕੇ ਸਿੱਖੋ ਹਮੇ ਨਾਵੇਂ ਨਾਲ ਵਿਰੋਧ ਹੈ ਕੋਈ ਨਾ ਵਸੇ ਕੋਈ ਨਾ ਵਸੇ ਇੱਕ ਥਾਂ ਹਮੇ ਤੇ ਰੱਬ ਦਾ ਪਿਆਰ ਇਹ ਘਿਰਦੇ ਜਿਹੜਾ ਨਹੀਂ ਸਕਦਾ ਹੁਣ ਭਾਈ ਲਾਲ ਸਿੰਘ ਘਰ ਨੂੰ ਤੁਰਿਆ ਜਾ ਰਿਹਾ ਜਿਸੜੇ ਘਰ ਪਹੁੰਦਾ ਉਹਦੇ ਘਰ ਵਾਲੀ ਬੀਬੀ ਚਰਨਾ ਜਿਹਨੂੰ ਗੁਰਮਤਿ ਸੋਝੀ ਸੀ ਆਪਣੇ ਪਤੀ ਦੇਵ ਨੂੰ ਕਹਿਣ ਲੱਗੀ ਪਤੀ ਦੇਵ ਜੀ ਤੁਸੀਂ ਅਨੰਦਪੁਰ ਸਾਹਿਬ ਕਲਗੀਆਂ ਵਾਲੇ ਪਾਤਸ਼ਾਹ ਦੇ ਦਰਬਾਰ ਚ ਗਏ ਸੀ ਤੇ ਕੀ ਮਹਾਰਾਜ ਦੇ ਕੋਲ ਅਸੀਸਾਂ ਲੈ ਕੇ ਆਏ ਜੇ ਆਂਦਾ ਕਰਮਾਂ ਵਾਲੀਏ ਮੇਰੀ ਗੁਰੂ ਨੇ ਸੇਵਾ ਸਫਲ ਕਰ ਲਈ ਸੀ ਪਰ ਮੇਰੀ ਹੌਮੇ ਨੇ ਮਤ ਮਾਰ ਲਈ ਮੈਂ ਆਪਣੇ ਪੈਰਾਂ ਤੇ ਆਪੇ ਹੀ ਘਵਾੜਾ ਮਾਰ ਲਿਆ ਉਹਨੇ ਆਖਿਆ ਗੱਲ ਕੀ ਬਣੀ ਆਂਦਾ ਸਹਿਬਾ ਨੇ ਢਾਲ ਦੀ ਬੜੀ ਸਿਫਤ ਕੀਤੀ ਪਰ ਮੈਂ ਮਾਨ ਵਿੱਚ ਇਹ ਆਖ ਬੈਠਾ ਵੀ ਇਹ ਢਾਲ ਮੈਂ ਆਪਣੇ ਹੱਥਾਂ ਨਾਲ ਤਿਆਰ ਕੀਤੀ ਹੈ ਦੇ ਵਿੱਚੋਂ ਕੋਈ ਗੋਲੀ ਮਾਰ ਕੇ ਨਹੀਂ ਕੱਢ ਸਕਦਾ ਤੇ ਮਹਾਰਾਜ ਕਹਿਣ ਲੱਗੇ ਵੀ ਇਹਨੂੰ ਚੰਗੀ ਤਰ੍ਹਾਂ ਪੱਕੀ ਕਰਕੇ ਲਿਆਹੀਂ ਤੇਰੀ ਢਾਲ ਦੀ ਪਰਖ ਫੇਰ ਕਰਾਂਗੇ ਉਹਨੇ ਆਖਿਆ ਪਤੀ ਦੇਵ ਜੀ ਤੈਨੂੰ ਪਤਾ ਨਹੀਂ ਤੂੰ ਕਿਹੜੇ ਦਰਬਾਰ ਚ ਗਿਆ ਸਤ ਜੀ ਓ ਕਲਕੀਆਂ ਵਾਲੇ ਪਾਦਸ਼ਾਹ ਦੀਨ ਦੁਨੀਆ ਦੇ ਮਾਲਕ ਜਿਉਂ ਚਾਹਣਾ ਉਹ ਤੇ پہاੜਾਂ ਦੀਆਂ ਚੋਟੀਆਂ ਥਾਣੀਆਂ ਗੋਲੀਆਂ ਕਰ ਸਕਦੇ ਆ ਤੇ ਤੂੰ ਢਾਲਦਾ ਹੀ ਮਾਨ ਕਰ ਲਿਆ ਆਂਦੇ ਇੰਨਾ ਸ਼ਰਮਸ਼ਾਰ ਹੋਇਆ ਅੰਦਰ ਵੜ ਗਿਆ ਤੇ ਦੋ ਦਿਨ ਲਾਲ ਸਿੰਘ ਨੇ ਰੋਟੀ ਨਹੀਂ ਖਾਦੀ ਫਿਰ ਕੋਈ ਰੱਬ ਦਾ ਪਿਆਰਾ ਮਿਲ ਗਿਆ ਦੇ ਰੱਬ ਦੇਆਂ ਪਿਆਰਿਆਂ ਨੂੰ ਪਤਾ ਹੁੰਦਾ ਵੀ ਰੱਬ ਨਾਲੋਂ ਟੁੱਟ ਚੁੱਕੀਆਂ ਰੂਹਾਂ ਨੂੰ ਰੱਬ ਦੇ ਨਾਲ ਜੋੜਨਾ ਕਿ ਤਰ੍ਹਾਂ ਜਿੱਤਰਾ ਕੇਲੇ ਦੇ ਰੁੱਖ ਲਾਗੇ ਕੋਈ 베ਰੀ ਦਾ ਰੁੱਖ ਉਖਲੋਵੇ ਜਦੋਂ ਹਵਾ ਆਉਂਦੀ ਆ ਨਾ ਕੇਲੇ ਦੇ ਹਰੇ ਹਰੇ ਪੱਤੇ ਝੂਲਦੇ ਆ ਤੇ 베ਰੀ ਦੇ ਕੰਡੇ ਉਹਨਾਂ ਪੱਤਿਆਂ ਨੂੰ ਲੀਰਾ ਲੀਰਾ ਕਰਕੇ ਸੁੱਡ ਦਿੰਦੇ ਆ ਸਾਕਤ ਦਾ ਸੰਗ ਏਡਾ ਮਾੜਾ ਜੇ ਇਸ ਕਰਕੇ ਸਿਆਣੀਆਂ ਮਾਵਾਂ ਸਿਆਣੇ ਮਾਪੇ ਆਪਣੇ ਬੱਚਿਆਂ ਨੂੰ ਹਦਾਇਤ ਕਰਦੇ ਬੇਟੋ ਦੇਖਿਓ ਕਿਸੇ ਦੀ ਮਾੜੀ ਬਹਿਣੀ ਨਾ ਬਹਿਜਿਓ ਕਿਉਂਕਿ ਸੰਗਤ ਦਾ ਬੜਾ ਬੰਦਾ ਅਸਲ ਕਬੂਲ ਕਰਦਾ ਤੁਸੀਂ ਕਿਸੇ ਵੱਲ ਨੂੰ ਵੇਲ ਨੂੰ ਟੋਏ ਕੰਡੇ ਲਾ ਦਿਓ ਛੱਪੜ ਕੰਡੇ ਲਾ ਦਿਓ ਖੂ ਕੰਡੇ ਲਾ ਦਿਓ ਨੇ ਥਾਂ ਨੂੰ ਚਲੇ ਜਾਣਾ ਉਸੇ ਵੱਲ ਨੂੰ ਵੇਲ ਨੂੰ ਤੁਸੀਂ ਕੁੱਪ ਲਾ ਕੇ ਰੁੱਖ ਲਾ ਕੇ ਲਾ ਦਿਓ ਨੇ ਤਾਂ ਉਹ ਜੜ ਜਣਾ ਕਿਉਂਕਿ ਉਹਦੀ ਸੰਗਤ ਉੱਚੇ ਨਾ ਹੋ ਗਈ ਇਸ ਕਰਕੇ ਸੰਗਤ ਦਾ ਬੜਾ ਵੱਡਾ ਅਸਰ ਹੁੰਦਾ ਹੈ ਤੋਂ ਮਾਪੇ ਆਪਣੇ ਹੱਥ ਬੱਚਿਆਂ ਨੂੰ ਹਦਾਇਤ ਕਰਦੇ ਹੋ ਦੇਖਿਓ ਬੇਟੋ ਕਿਸੇ ਦੀ ਮਾੜੀ ਬਹਿਣੀ ਨਾ ਬਹਿ ਜੇ ਤੋਂ ਉਹ ਮਾਪੂਸ਼ ਨੇ ਜੁਗਤੀ ਦੱਸ ਦਿੱਤੀ ਇਹਦਾ ਕਰ ਲਾਲ ਸਿੰਘਾ ਹੁਣ ਪੰਜ ਨਿਤਨੇਮੀ ਸਿੰਘ ਲੱਭ ਜਿਵੇਂ ਬਾਣੀ ਤੇ ਬਾਣੇ ਵਿੱਚ ਪਰਪੱਕ ਹੋਣ ਉਹਨਾਂ ਪੰਨਾ ਸਿੰਘਾਂ ਨੂੰ ਘਰ ਵਿੱਚ ਸਦਕੇ ਤੇ ਲੰਗਰ ਛਕਾ ਦੇ ਫਿਰ ਜਥਾ ਸ਼ਕਤ ਭੇਡਾ ਨਹੀਂ ਇੱਕ ਸਿੰਘ ਅਰਦਾਸ ਕਰੂਗਾ ਜੋ ਤੇਰੇ ਮਨ ਵਿੱਚ ਭਾਵਨਾ ਹੋਈ ਉਹ ਲੈ ਕੇ ਵੈਝੀ ਉਹ ਤੇਰੀ ਪੂਰੀ ਹੋ ਜੂਗੀ ਕੋ ਮੈਂ ਤੁਹਾਨੂੰ ਹੁਣ ਵੀ ਬੇਨਤੀ ਕਰਾਂ ਤੁਹਾਡੇ ਘਰ ਵਿੱਚ ਕੋਈ ਬਿਪਤਾ ਬਣ ਜੇ ਕੋਈ ਕੰਮ ਨਾ ਸਿਰੇ ਚੜਦਾ ਹੋਵੇ ਕੰਮਾਂ ਵਿੱਚ ਵਿਗੜ ਪੈਂਦੇ ਹੋਣ ਇੱਕ ਭਰਉਣ ਦੀ ਲੋੜ ਨਹੀਂ ਤੇ ਪਖੰਡੀਆਂ ਤੇ ਡੇਰਿਆਂ ਤੇ ਜਾਣ ਦੀ ਲੋੜ ਨਹੀਂ ਜੇ ਅੰਜ ਨਿਤਨੇਮੀ ਸਿੰਘ ਘਰ ਵਿੱਚ ਲਿਆਓ ਉਹਨਾਂ ਪੰਜਾਂ ਸਿੰਘਾਂ ਨੂੰ ਸ਼ਰਧਾ ਭਾਵਨਾ ਨਾਲ ਲੰਗਰ ਛਕਾਓ ਜੋ ਉਹ ਅਰਦਾਸ ਕਰਨਗੇ ਉਹਨਾਂ ਦੀ ਕਦੀ ਵੀ ਵਿਰਥੀ ਨਹੀਂ ਜਾਏਗੀ ਕਿਉਂਕਿ ਮਾਰੇ ਦੇ ਬਚਨ ਪੰਚ ਪਰਵਾਨ ਪੰਚ ਪ੍ਰਦਾਨ ਪੰਜੇ ਪਾਵਹਿ ਦਰਗੇ ਮਾਨ ਪੰਜਾਂ ਦੀ ਅਰਦਾਸ ਕਦੇ ਵੀ ਵਿਰਥੀ ਨਹੀਂ ਜਾਏਗੀ ਤੇ ਮੈਂ ਇਹ ਨਹੀਂ ਆਂਦਾ ਵੀ ਜਦੋਂ ਤੁਹਾਡੇ ਘਰ ਕੋਈ ਵਿਪਤਾ ਬਣੀ ਲੰਗਰ ਉਦੋਂ ਹੀ ਛਕਾਉਣਾ ਨਹੀਂ ਸੁਖ ਵੇਲੇ ਵੀ ਛਕਾ ਦਿਆ ਕਰੋ ਉਸ ਭਾਈ ਲਾਲ ਸਿੰਘ ਨੇ ਫਿਰ ਪੰਜ ਨਿਤਨੇਮੀ ਸਿੰਘ ਲੰਬੇ ਜਿਹੜੇ ਬਾਣੀ ਤੇ ਬਾਣੀ ਵਿੱਚ ਪਰਪੱਕ ਸਨ ਜਿਹੜੇ ਪੂਰਨ ਰਹਿਤ ਦੇ ਵਿੱਚ ਪਰਪੱਕ ਸਨ ਪੰਜ ਨਿਤਨੇਮੀ ਬਾਣੀ ਬਾਣੀ ਵਿੱਚ ਪਰਪੱਕ ਲਾਲ ਸਿੰਘ ਸਿੰਘ ਲੈ ਕੇ ਆਇਆ ਉਹ ਬੀਬੀ ਚਰਨਾ ਨੇ ਸਤਨਾਮ ਵੇਂਘਰੂ ਦਾ ਜਾਪ ਕਰਕੇ ਆਟੇ ਜਲ ਪਾਇਆ ਤੇ ਬੜੇ ਪਿਆਰ ਦੇ ਨਾਲ ਸਿੰਘਾਂ ਦਾ ਲੰਗਰ ਤਿਆਰ ਕੀਤਾ ਲਾਲ ਸਿੰਘ ਨੇ ਪੰਗਤਾ ਲਵਾਤੀਆਂ ਤੇ ਪੰਜਾਂ ਸਿੰਘਾਂ ਨੂੰ ਬੜੇ ਸ਼ਰਧਾ ਤੇ ਭਾਵਨਾ ਦੇ ਨਾਲ ਲੰਗਰ ਛਕਾਇਆ ਇੱਕ ਸਿੰਘ ਨੇ ਅਰਦਾਸ ਕੀਤੀ ਨੌਵਾਂ ਗੁਰੂਆਂ ਤੱਕ ਉਦੋਂ ਦਸਵੇਂ ਗੁਰੂ ਗੱਦੀ ਤੇ ਸਨ ਤੇ ਮੈਂ ਤੁਹਾਡੇ ਜਿਹਨ ਵਿੱਚ ਇਹ ਵੀ ਇੱਕ ਗੱਲ ਲਿਆ ਦਿਆਂ ਤੁਸੀਂ ਗੁਰਮਤੀ ਦੇ ਸਿੱਖ ਬੈਠੇ ਜੀ ਜਿਹੜੀ ਨੌਵਾਂ ਗੁਰਮਾਂ ਤੱਕ ਅਰਦਾਸ ਵਾ ਨਾ ਉਨੂੰ ਲਗ ਮਾਤਰ ਕੰਨਾ ਸਿਆਰੀ ਬਿਆਰੀ ਇਧਰ ਉਧਰ ਨਾ ਕਰਿਆ ਕਰੋ ਅਰਦਾਸ ਵਿੱਚ ਲਿਖਿਆ ਹੁੰਦਾ ਹੈ ਪ੍ਰਥਮ ਭਗਉਤੀ ਸਿਮਰਕੇ ਗੁਰੂ ਨਾਨਕ ਲਈ ਧਿਆਏ ਤੇ ਪੜਦੇ ਪਤਾ ਕੀ ਆ ਪ੍ਰਥਮ ਭਗਉਤੀ ਸਿਮਰਕੇ ਸ੍ਰੀ ਗੁਰੂ ਨਾਨਕ ਜੀ ਲਈ ਧਿਆਏ ਅਰਦਾਸ ਵਿੱਚ ਜ਼ਿਕਰ ਹੁੰਦਾ ਤੇਗ ਬਹਾਦਰ ਸਿਮਰਿਆ ਕਰਨਉਨ ਜ ਆਵੇ ਧਾਏ ਸਭ ਥਾਂ ਹੀ ਹੋਏ ਸਾਏ ਤੇ ਬਹੁਤੇ ਭੁੱਲੜ ਪਤਾ ਕੀ ਪੜਦੇ ਆ ਤੇਗ ਬਹਾਦਰ ਹਿੰਦ ਦੀ ਚਾਦਰ ਸਿਮਰਿਏ ਕਰਨੋਂ ਨੇ ਦੇ ਆਵੇ ਤਾਂ ਏ ਤਿੰਨ ਚਾਰ ਤੁਕਾ ਆਪਣੇ ਕੋਰੋਂ ਜੋੜ ਲੈਂਦੇ ਆ ਬਾਬੇ ਰਾਮ ਰਾਏ ਜੀ ਨੇ ਬਾਣੀ ਦੀ ਇੱਕੋ ਹੀ ਪੰਕਤੀ ਨੂੰ ਉਲਟਾਇਆ ਸੀ ਮਿੱਟੀ ਮੁਸਲਮਾਨ ਦੀ ਨੂੰ ਬੇਈਮਾਨ ਦੀ ਕਹਤਾ ਸੀ ਤੇ ਸਤਵੇਂ ਪਾਤਸ਼ਾਹ ਗੁਰੂ ਹਰ Rai ਸਾਹਿਬ ਨੇ ਆਖਿਆ ਸੀ ਅੱਜ ਤੋਂ ਬਾਅਦ ਤੂੰ ਸਾਡੇ ਮੱਥੇ ਨੂੰ ਲੱਗਣਾ ਜੇ ਅਰਦਾਸ ਨੂੰ ਇਧਰ ਉਧਰ ਕਰਾਂਗੇ ਨਾ ਦੇ ਬਾਬੇ ਰਾਮਰਾਇ ਵਾਲੀ ਲਿਸਟ ਵਿੱਚ ਆਪਾਂ ਆ ਜਣਾ ਕਿਉਂਕਿ ਦਸਮ ਪਾਤਸ਼ਾਹ ਦੀ ਰਸਨਾ ਤੋਂ ਉਚਾਰੀ ਹੋਈ ਬਾਣੀ ਹੈ ਤੇ ਚੰਡੀ ਦੀ ਵਾਰ ਦੀ ਇਹ ਪਹਿਲੀ ਪਉੜੀ ਨੌਵੇਂ ਗੁਰੂਆਂ ਦਾ ਕਰ ਅਰਦਾਸ ਜਿਹੜੀ ਨਾ ਉਹ ਦਸਮ ਪਾਤਸ਼ਾਹ ਦੀ ਬਾਣੀ ਹੈ ਇਹਨੂੰ ਇਧਰ ਉਧਰ ਕਰਨ ਦਾ ਸਾਨੂੰ ਕੋਈ ਅਧਿਕਾਰ ਨਹੀਂ ਨੌਵੇਂ ਗੁਰੂਆਂ ਦਾ ਕਰ ਅਰਦਾਸ ਕੀਤੀ ਦਾਣਾ ਪਾਣੀ ਗੁਰੂ ਕਾ ਪਾਵਣੀ ਸਿੱਖ ਦੀ ਲੇਖੇ ਜਲਾਉਣੀ ਤੇ ਸਿੱਖ ਦੀਆਂ ਮੰਤੀਆਂ ਕਾਮਨਾ ਸਤਿਗੁਰੂ ਪੂਰੀਆਂ ਕਰ ਦੇਣੀ ਤੇ ਮਨ ਵਿੱਚ ਕਾਮਨਾ ਪਤਾ ਸਿੱਖ ਨੇ ਕੀ ਰੱਖੀ ਸੀ ਇਹ ਨਹੀਂ ਸੀ ਰੱਖੀ ਵੀ ਮਹਾਰਾਜ ਮੈਂ ਅੱਗੇ ਹੰਕਾਰ ਕਰ ਮੀਠਾ ਮੈਨੂੰ ਮaaf ਕਰ ਦੇਣੀ ਉਹਨੇ ਮਨ ਸੰਕਲਪੇ ਰੱਖਿਆ ਸੀ ਵੀ ਕਲਗੀਆਂ ਵਾਲਿਆ ਪਾਤਸ਼ਾਹ ਜਦੋਂ ਮੈਂ ਤੇਰੇ ਦਰਬਾਰ ਚ ਢਾਲ ਲੈ ਕੇ ਆਵਾਂ ਮੇਰੀ ਢਾਲ ਨਾ ਟੁੱਟੇ ਇਰਦਾਸ ਕਰਕੇ ਮੰਦਲਾ ਮਾਰਦਾ ਆਨੰਦਪੁਰ ਸਾਹਿਬ ਪਹੁੰਚ ਗਿਆ ਵਾਰੀ ਆਈ ਦੇ ਅੱਗੇ ਢਾਰਾ ਕੇ ਕਹਿ ਲਗਾ ਮਹਾਰਾਜ ਨੂੰ ਹੁਣ ਪਰਖੋ ਸਿੱਖ ਵੇਖ ਰਹਿ ਮੈਂ ਨੇ ਮਾਫੀਆ ਮੰਗਣੀਆਂ ਸੀ ਵੀ ਮੈਂ ਕਿ ਹੰਕਾਰ ਕਰ ਬੈਠਾ ਮੈਨੂੰ ਮਾਫ ਕਰ ਦਿਓ ਐ ਅੱਗੇ ਨੂੰ ਵੀ ਔਖਾ ਜਾ ਕੁੰਦਾ ਸਤਗੁਰੂ ਤਖਤੋਂ ਉੱਠੇ ਕਹਿ ਲਗੇ ਵੀ ਲੈ ਚਲੋ ਇਹਨੂੰ ਸ਼ਹੀਦੀ ਬਾਗ ਵਿੱਚ ਜਿੱਥੇ ਇੱਕ ਥੜਾ ਬਣਿਆ ਸੀ ਜਿੱਥੇ ਮਹਾਰਾਜ ਆਪਣੇ ਸਿੰਘਾਂ ਨੂੰ ਫੌਜੀ ਟ੍ਰੇਨਿੰਗ ਦਿਆ ਕਰਦੇ ਸੀ ਗੋਲੀਆਂ ਮਾਰਨ ਦੀ ਸਤਿਗੁਰੂ ਕਹਿਣ ਲੱਗੇ ਲਾਲ ਸਿੰਘਾ ਇਹ ਢਾਲ ਨੂੰ ਆ ਥੜੇ ਉੱਤੇ ਰੱਖ ਦੇ ਲਾਲ ਸਿੰਘ ਨੇ ਕੱਲੀ ਢਾਲ ਹੀ ਨਹੀਂ ਰੱਖੀ ਆਪ ਥੜੇ ਤੇ ਚੜ ਗਿਆ ਸਤਿਗੁਰੂ ਕਹਿਣ ਲੱਗੇ ਉਹ ਗੋਲੀ ਤੇ ਢਾਲ ਦੇ ਮਾਰਨੀ ਆ ਤੂੰ ਇੱਥੇ ਬੈਠਾ ਕੀ ਕਰਦਾ ਹੁਣ ਸੁਣਿਓ ਸਿੱਖੀ ਸ਼ਰਦਾ ਅਰਦਾਸਾਂ ਤੇ ਗੁਰੂ ਦੇ ਗਾੜੀ ਆਪੋਂ ਨਹੀਂ ਕਰਦੇ ਆ ਤੇ ਗੁਰੂ ਦੇ ਦਰ ਤੋਂ ਨਿਯਮਤਾ ਵੀ ਆ ਰਹੀਆਂ ਹੁੰਦੀਆਂ ਕਾਸੀ ਇਸ ਦਰੂ ਛੱਡ ਕੇ ਗਾਂ ਪਖੰਡੀਆਂ ਦੇ ਡੇਰਿਆਂ ਨੂੰ ਤੁਰ ਪੀਨੇ ਪਖੰਡੀਆਂ ਦੇ ਪਰ ਲਾਲ ਸਿੰਘ ਨੇ ਆਖਿਆ ਮਹਾਰਾਜ ਜੀ ਤੁਸੀਂ ਗੋਲੀ ਚਲਵਾਓ ਜੇ ਇਹ ਢਾਲ ਬਚੂਗੀ ਤਾਂ ਤਾਂ ਬਚੂ ਨਹੀਂ ਤੇ ਜੀਕੇ ਕੀ ਲੈਣਾ ਆਹ ਜਦੋਂ ਇਨਾ ਵੱਡਾ ਭਰੋਸਾ ਕਰ ਲਿਆ ਵਾ ਵਾ ਫਿਰ ਕਲਗੀਆਂ ਵਾਲੇ ਪਾਤਸ਼ਾਹ ਦੇ ਦਰਬਾਰ ਚ ਰਿਆ ਕਰਦਾ ਸੀ ਭਾਈ ਮਾਨ ਸਿੰਘ ਹਾਂ ਜਿਹੜਾ ਪਹਿਲੇ ਨੰਬਰ ਦਾ ਨਿਸ਼ਾਨਚੀ ਸੀ ਜੇ ਨਿਸ਼ਾਨਾ ਛੇਰਦਾ ਸਿਰ ਲੈ ਕੇ ਮਾਰਦਾ ਸੀ ਨਾ ਤੇ ਗੋਲੀ ਦਾ ਨਿਸ਼ਾਨਾ ਛੇਰਦੇ ਸਿਰ ਦੀ ਵੱਜਦਾ ਸੀ ਪਹਿਲੇ ਨੰਬਰ ਦਾ ਨਿਸ਼ਾਨਚੀ ਮਾਰੇ ਨੇ ਉਹਨੂੰ ਰਫਰ ਕਿਹੜੀ ਫੜਾਈ ਘਨ ਕੋਰ ਵਾਹ ਵਾਹ ਘਨ ਕਹੇ ਬਦਲ ਨੂੰ ਉਹ ਜਿਹੜੀ ਬਦਲਾ ਨੂੰ چیر ਦੇਣ ਵਾਲੀ ਰਫਰ ਸੀ ਨਾ ਸਤਕਰ ਨੇ ਉਹ ਮਾਨ ਸਿੰਘ ਨੂੰ ਫੜਾਤੀ ਭਾਈ ਲਾਲ ਸਿੰਘ ਢਾਲ ਨੂੰ ਇੱਕ ਤੇ ਰੱਖ ਕੇ ਬੈਠਾ ਜਿੱਤਰਾ ਆਪ ਸੰਗਤਾਂ ਬੈਠੇ ਜੇ ਨਾਲ ਹਜ਼ਾਰਾਂ ਸੰਗਤਾਂ ਇਸ ਸੀਨ ਨੂੰ ਵੇਖ ਰਹੀਆਂ ਕਲਗੀਆਂ ਵਾਲੇ ਬਾਦਸ਼ਾਹ ਦੇਖ ਥੱਪੜਾ ਕਹਿ ਰਹੇ ਓ ਚੂਰ ਚੂਰ ਕਰ ਦੇ ਇਸ ਦੀ ਢਾਲ ਤਾਈ ਤੇ ਗੋਲੀ ਲੰਘ ਜੇ ਢਾਲ ਚੋਂ ਆਪ ਸਿੰਘਾ ਪਹਿਲਾ ਨਿਸ਼ਾਨਾ ਮਾਰਿਆ ਨਿਸ਼ਾਨਾ ਨਹੀਂ ਵਜਾ ਸਤਗੁਰੂ ਕਹਿਣ ਲੱਗਿਓ ਹੋਰ ਭਰ ਕੇ ਮਾਰ ਕਹਿਰੀਆਂ ਗੋਲੀਆਂ ਮੋਗੀਆਂ ਦੂਜਾ ਫੇਰ ਭਰਿਆ ਦੂਜਾ ਮਾਰਿਆ ਦੂਜਾ ਵੀ ਪਾਸੋਂ ਨਹੀਂ ਨਿਕਲ ਗਿਆ ਸਤਿਗੁਰੂ ਕਹਿਣ ਲੱਗੇ ਓ ਲਾਲ ਮਾਨ ਸਿੰਘਾ ਤੇਰਾ ਨਿਸ਼ਾਨਾ ਕਿਉਂ ਨਹੀਂ ਵੱਜਦਾ ਢਾਲ ਦੇ ਗਾੜੀ ਕੀ ਚਟਾਨ ਆ ਗਈ ਆ ਸਿੰਘ ਨੇ ਆਖਿਆ ਮਹਾਰਾਜ ਜਿੱਤਰਾ ਸੂਰਜ ਨੂੰ ਵੇਖ ਕੇ ਬੰਦੇ ਦੀਆਂ ਅੱਖਾਂ ਚ ਜਹਾ ਜਾਂਦੀਆਂ ਨਾ ਮੇਰੀਆਂ ਅੱਖਾਂ ਵਿੱਚ ਹਜ਼ਾਰਾਂ ਸੂਰਜਾਂ ਦਾ ਚਾਨਣ ਪੈ ਰਿਆ ਮਹਾਰਾਜ ਮੈਂ ਗੋਲੀ ਕਿੱਥੇ ਮਾਰਾਂ ਅਧਿਕਰ ਨੇ ਫਿਰ ਆਪ ਰਫਲ ਚੁੱਕ ਲਈ ਹੈ ਕਹਿਣ ਲੱਗੇ ਤਗੜਾ ਹੋ ਜਾ ਲਾਲ ਸਿੰਘਾ ਹੋਰ ਗੋਲੀ ਅਸੀਂ ਚਲਾਉਣੀ ਹਾਂ